ਮੇਰਾ ਨਾਮ ਕਰਮਨਪ੍ਰੀਤ ਕੌਰ ਆ।
ਕਰਮਨਪ੍ਰੀਤ ਕੌਰ, ਅੱਜ ਪੰਜਾਬ ਲੈਵਲ, ਪੰਜਾਬ ਪੱਧਰ ਤੇ ਤੀਸਰੇ ਸਥਾਨ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਸਰ, ਇਹ ਇੱਕ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਤੇ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਤੇ ਇਹਦੇ ਵਿੱਚ ਸਟਾਫ ਤੇ ਮੇਰੇ ਜਿਹੜੇ ਫਾਦਰ ਮਦਰ ਆ, ਉਹਨਾਂ ਦਾ ਪੂਰਾ ਕੰਟਰੀਬਿਊਟ ਹੈ।
ਔਰ ਅੱਜ ਜਿੱਦਾਂ ਦਾ ਨਤੀਜਾ ਹੈਗਾ, ਇਸ ਤੋਂ ਪਹਿਲਾਂ 8th ਦੇ ਵੀ ਇੱਦਾਂ ਦੇ ਹੀ ਸੀਗੇ ਕੁਝ?
ਹਾਂਜੀ ਸਰ, ਮੇਰੀ 8th ਵਿੱਚੋਂ ਵੀ 7th position ਹੀ ਉਸ ਟਾਈਮ 8th ਵਿੱਚ।
ਪਰ ਮੈਂ ਕੀ ਸੋਚਦੇ ਹੋ ਅਗਾਂਹ ਭਵਿੱਖ ਦੇ ਵਿੱਚ ਜਿਹੜਾ ਹੈਗਾ, ਅੱਜ ਦੇ ਨਤੀਜੇ ਤੋਂ ਪਹਿਲਾਂ ਤੇ ਖੁਸ਼ ਹੋ ਤੁਸੀਂ?
ਹਾਂਜੀ ਸਰ, ਬਹੁਤ ਖੁਸ਼ ਹਾਂ।
ਬਹੁਤ ਖੁਸ਼ ਹੋ।
ਹਾਂਜੀ।
ਤੇ ਅੱਗੇ ਭਵਿੱਖ ਦੇ ਵਿੱਚ ਕਿਵੇਂ ਸੋਚਦੇ ਹੋ, ਕੀ ਟੀਚਾ, ਕੋਈ ਸੁਪਨਾ ਤੁਹਾਡਾ?
ਸਰ, ਮੈਂ ਇੱਕ ਪੁਲਿਸ ਆਫਿਸਰ ਬਣਨਾ ਚਾਹੁੰਦੀ ਹਾਂ ਤੇ ਪੁਲਿਸ ਆਫਿਸਰ ਬਣ ਕੇ ਆਪਣਾ ਸੁਸਾਇਟੀ ਨੂੰ ਜੋ ਵੀ ਆਪਾਂ ਕੰਮ ਕਰ ਸਕਦੇ ਹਾਂ, ਵੱਧ ਤੋਂ ਵੱਧ ਕਰਨਾ ਚਾਹੁੰਦੀ।
ਕਿਸ ਤਰ੍ਹਾਂ ਦੀ ਮਤਲਬ ਸੇਵਾ ਜਿਹੜੀ ਹੈਗੀ ਆ ਤੁਸੀਂ ਚਾਹੁੰਦੇ ਹੋ ਕਿ ਹਾਂ ਠੀਕ ਹੈ, ਪੁਲਿਸ ਅਫਸਰ ਬਣਨਾ?
ਸਰ, ਜਿੱਦਾਂ ਕਿ ਪੂਰੀ ਸੁਸਾਇਟੀ ਦੇ ਵਿੱਚ ਬਹੁਤ ਚੀਜ਼ਾਂ ਵਾਂ ਜੋ ਨਹੀਂ ਹੋਣੀਆਂ ਚਾਹੀਦੀਆਂ, ਮੈਂ ਉਹਨਾਂ ਨੂੰ ਖਤਮ ਕਰਨ ਵਾਸਤੇ ਆਪਣਾ ਪੂਰਾ ਮਤਲਬ ਯੋਗਦਾਨ ਦੇਵਾਂਗੀ।
ਕਿਵੇਂ ਦਾ ਇੱਕ ਸੁਨੇਹਾ ਜਿਹੜਾ ਹੈਗਾ ਆ, ਆਪਣੀਆਂ ਜਿਹੜੀਆਂ ਭੈਣਾਂ ਹੁਣ ਤੁਹਾਡੇ ਵਰਗੀਆਂ, ਉਹਨਾਂ ਨੂੰ ਦੇਣਾ ਚਾਹੋ, ਧੀਆਂ ਨੂੰ ਦੇਣਾ ਚਾਹੋ, ਇੱਕ ਚੰਗੀ ਪੜ੍ਹਾਈ ਜਿਹੜੀ ਹੈਗੀ ਅੱਜ ਇੱਕ ਚੰਗਾ ਮੁਕਾਮ, ਚੰਗਾ ਨਾਮ ਤੁਹਾਨੂੰ ਦੇ ਰਹੀ ਹੈ?
ਹਾਂਜੀ ਸਰ, ਮੈਂ ਕਹਿਣਾ ਚਾਹੂੰਗੀ ਕਿ ਉਹਨਾਂ ਨੂੰ ਸਿਰਫ ਮਿਹਨਤ ਕਰਨੀ ਚਾਹੀਦੀ ਆ ਤੇ ਜਦੋਂ ਉਹ ਮਿਹਨਤ ਕਰਨਗੇ ਤਾਂ ਉਹਨਾਂ ਨੂੰ ਆਪਣੀ ਜੋ ਵੀ ਉਹ ਮਿਹਨਤ ਕਰਨਗੇ, ਉਹਦਾ ਫਲ ਜ਼ਰੂਰ ਮਿਲੂਗਾ।
ਮੀ ਜੀ, ਅੱਜ ਬੇਟੀ ਨੇ ਪੰਜਾਬ ਭਰ ਦੇ ਵਿੱਚ ਨਾਮ ਰੋਸ਼ਨ ਕੀਤਾ ਹੈਗਾ, ਤੀਸਰਾ ਸਥਾਨ ਹਾਸਲ ਕੀਤਾ ਹੈਗਾ ਦਸਵੀਂ ਵਿੱਚ।
ਹਾਂਜੀ।
ਕਿਵੇਂ ਦਾ ਮਹਿਸੂਸ ਕਰਦੇ ਹੋ?
ਸਰ, ਬਹੁਤ ਜ਼ਿਆਦਾ ਹੀ ਖੁਸ਼ੀ, ਇੰਨੀ ਜ਼ਿਆਦਾ ਖੁਸ਼ੀ ਹੈ ਕਿ ਮੈਂ ਲਫ਼ਜ਼ ਨਹੀਂ ਹੈਗੇ ਮੇਰੇ ਕੋਲ ਬਿਆਨ ਕਰਨ ਦੀ। ਹਾਂਜੀ, ਇੰਨੀ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ।
ਕਿੱਦਾਂ ਦਾ ਘਰ ਦਾ ਮਾਹੌਲ ਪੜ੍ਹਾਈ ਦਾ ਬੱਚੇ ਦਾ ਰਹਿੰਦਾ ਹੈਗਾ? ਕਿੰਨਾ ਕੁ ਧਿਆਨ ਸੀਗਾ, ਕਿੰਨਾ ਕੁ ਸਮਾਂ ਜਿਹੜਾ ਪੜ੍ਹਾਈ ਨੂੰ ਦਿੱਤਾ ਜਾਂਦਾ ਸੀਗਾ?
ਸਰ, ਹਰ ਵੇਲੇ ਹੀ ਮੈਂ ਤਾਂ ਨਹੀਂ ਕਿਤਾਬਾਂ ਦੇ ਵਿੱਚ ਰਹੋ, ਮੈਂ ਤੇ ਬੈਠੀ ਨੂੰ ਰੋਟੀ ਦਿੰਦੀ ਸੀ, ਰੋਟੀ ਪਾਣੀ ਹਮੇਸ਼ਾ ਕਿਚਨ ਦੇ ਵਿੱਚ ਵੀ ਆਉਣ ਦੀ ਨਹੀਂ ਜ਼ਰੂਰਤ ਨਹੀਂ, ਬਸ ਕਿਤਾਬਾਂ ਤੇ ਧਿਆਨ ਦਿਓ। ਹਾਂਜੀ, ਰਾਤ ਦੇ 10 11 ਵਜੇ ਤੱਕ ਪੜ੍ਹਦੇ ਸੀ ਤੇ ਸਵੇਰੇ ਫੇਰ ਉਹਨਾਂ ਨੇ 4 ਵਜੇ ਉੱਠ ਪੈਣਾ। 4 ਵਜੇ ਦਾ ਅਲਾਰਮ ਲੱਗਾ ਹੋਇਆ ਤੇ ਪੱਕਾ 4 ਵਜੇ ਉੱਠ ਕੇ ਬਸ ਆਪਣਾ ਕਰਦੇ, ਬਰਸ਼ ਬਰੁਸ਼ ਕਰਕੇ, ਨਹਾ ਧੋ ਕੇ ਤੇ ਸਰ ਬਸ ਕਿਤਾਬਾਂ ਦੇ ਵਿੱਚ ਹੀ। ਹਾਂਜੀ।
ਧੀਆਂ ਨੇ ਅੱਜ ਕਹਿ ਸਕਦੇ ਹਾਂ ਕਿ ਪੰਜਾਬ ਭਰ ਦੇ ਵਿੱਚ ਜਿਹੜੀਆਂ ਟੌਪ ਦੀ ਲਿਸਟ ਹੈਗੀ ਆ, ਉਹਦੇ ਵਿੱਚ ਨਾਮ ਰੋਸ਼ਨ ਕੀਤਾ ਮਾਪਿਆਂ ਦਾ।
ਹਾਂਜੀ।
ਆਪਣੇ ਤੌਰ ਦੇ ਉੱਤੇ ਕੀ ਸੁਨੇਹਾ ਜਿਹੜਾ ਹੈਗਾ ਸਮਾਜ ਨੂੰ ਦੇਣਾ?
ਹਾਂਜੀ ਸਰ, ਅਸੀਂ ਆਨੇ ਆ ਵੀ ਧੀਆਂ ਵੱਲ ਧਿਆਨ ਦਿਓ, ਧੀਆਂ ਬਹੁਤ ਕੁਝ ਕਰ ਸਕਦੀਆਂ ਨੇ ਤੇ ਅਸੀਂ ਆਪ ਖੁਦ ਆਨੇ ਆ ਵੀ ਅਸੀਂ ਨਹੀਂ ਪੜ੍ਹੇ, ਤੁਸੀਂ ਪੜ੍ਹ ਕੇ ਵਿਖਾਓ, ਕੁਝ ਬਣ ਕੇ ਵਿਖਾ ਲਓ। ਪੜ੍ਹਾਈ ਦੇ ਵਿੱਚ ਬਹੁਤ ਕੁਛ ਆ, ਮਿਹਨਤ ਕਰੋ। ਹਾਂਜੀ।
ਬੇਟੀ ਦਾ ਸੁਪਨਾ ਹੈਗਾ ਵਾ ਪੁਲਿਸ ਅਫਸਰ ਬਣਨ ਦਾ, ਕਿੰਨਾ ਕੁ ਸਹਿਯੋਗ?
ਹਾਂਜੀ। ਹਾਂਜੀ, ਮੈਂ ਪੂਰਾ ਸਪੋਰਟ ਕਰਦੀ ਹਾਂ। ਮੈਂ ਹੁਣ ਵੀ ਖੁੱਲੀ ਛੁੱਟੀ ਦਿੱਤੀ ਆ ਵੀ ਜਿਹੜਾ ਮਰਜ਼ੀ, ਮਤਲਬ ਜੋ ਵੀ ਤੁਸੀਂ ਚੁਣਨਾ ਚਾਹੁੰਦੇ ਜੇ ਉਹੀ ਚੁਣੋ। ਉਹਨੇ ਨਾਨ ਮੈਡੀਕਲ ਰੱਖਿਆ ਹੈ ਤੇ ਅਸੀਂ ਖੁੱਲੀ ਛੁੱਟੀ ਦਿੱਤੀ ਵੀ ਜੋ ਵੀ ਸਬਜੈਕਟ ਚੁਣਨਾ ਚਾਹੁੰਦੇ ਚੁਣ ਸਕਦੇ ਜੀ ਤੁਸੀਂ। ਹਾਂਜੀ।